ਵੱਲ ਪੰਜ ਸਿੰਘ ਸਹਿਵਾਨਾ ਦੀ ਕੱਤਰਤਾ ਤੋਂ ਬਾਅਦ ਅਕਾਲੀ ਦਲ ਦੇ ਆਗੂਆਂ ਨੂੰ ਸਜ਼ਾ ਸੁਣਾਈ ਗਈ ਹੈ ਅਕਾਲ ਤਖਤ ਸਾਹਿਬ ਦੀ ਫੈਸਲ ਤੋਂ ਪੰਜ ਸਿੰਘ ਸਹਿਵਾਨਾ ਦੇ ਵੱਲੋਂ ਸਜ਼ਾ ਸੁਣਾਈ ਗਈ ਪਰ ਸੁਖਬੀਰ ਸਿੰਘ ਬਾਦਲ ਨੂੰ ਜੋ ਸਜ਼ਾ ਸੁਣਾਈ ਗਈ ਉਸ ਨੂੰ ਲੈ ਕੇ ਕਾਂਗਰਸ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਸਵਾਲ ਖੜੇ ਕੀਤੇ ਨੇ ਕਿ ਬਾਕੀ ਤਾਂ ਸਭ ਠੀਕ ਆ ਪਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਜੋ ਨਰਮੀ ਦਿਖਾਈ ਗਈ ਆ ਉਹਨਾਂ ਦੇ ਲਈ ਜੋ ਨਰਮੀ ਵਰਤੀ ਗਈ ਆ ਇਸ ਦੇ ਉੱਤੇ ਪੰਜ ਸਿੰਘ ਸਹਿਬਾਨ ਦੁਆਰਾ ਵਿਚਾਰ ਵਟਾਂਦਰਾ ਕਰ ਲੈਣ ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੀ ਲੱਤ ਦੇ ਵਿੱਚ ਫ੍ਰੈਕਚਰ ਹੋਇਆ ਇਸ ਕਰਕੇ ਉਹ ਬੀਲ ਚੇਅਰ ਦੇ ਉੱਤੇ ਨੇ ਇਸ ਕਰਕੇ ਉਹਨਾਂ ਦੇ ਲਈ ਜੋ ਨਰਮੀ ਵਰਤੀ ਗਈ ਹੈ ਸੁਖਜਿੰਦਰ ਸਿੰਘ ਰੰਧਾਵਾ ਨੇ ਜੋ ਸਵਾਲ ਖੜੇ ਕੀਤੇ ਨੇ ਇੱਕ ਵਾਰ ਤੁਹਾਨੂੰ ਉਹ ਸੁਣਾਉਂਦਾ ਸਰਦ ਜਿਸ ਤਰੀਕੇ ਸੇ ਸ੍ਰੀ ਅਕਾਲ ਤਖਤ ਸਾਹਿਬ ਦੁਆਰਾ ਸੁਖਬੀਰ ਸਿੰਘ ਬਾਦਲ ਕੋ ਅੱਜ ਸਜਾ ਲਗਾਈ ਗਈ ਹੈ ਉਸ ਕੋ ਕਿਸ ਤਰੀਕੇ ਸੇ ਦੇਖਦੇ ਹਨ ਸੁਖਬੀਰ ਬਾਦਲ ਨੇ ਜੋ ਅੱਜ ਜਿਹੜੇ ਆਪਣੇ ਗੁਨਾਹ ਕਬੂਲੇ ਨੇ ਇਨੇ ਸਿੱਖ ਕੌਮ ਨੂੰ ਔਰ ਪੰਥ ਨੂੰ ਕਲੰਕਿਤ ਕਰ ਦਿੱਤਾ ਜੋ ਐਲੀਗੇਸ਼ਨ ਨਹੀਂ ਜੋ ਅਸੀਂ ਕਹਿੰਦੇ ਰਹੇ ਸੀ ਤੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਨ ਤੇ ਅਖਾਲੀ ਦਲ ਦਾ ਪੂਰਾ ਹੱਥ ਹੈ ਔਰ ਇਹ ਕਹਿੰਦੇ ਸੀਗੇ ਕਿ ਇਹਦੇ ਕੋਲੋਂ ਫਖਰੇ ਕੌਮ ਦਾ ਖਤਰਾ ਵਾਪਸ ਲਿਆ ਜਾਵੇ ਗਦਾਰੇ ਕੌਮ ਦਾ ਇਹਨਾਂ ਨੂੰ ਖਤਾਬ ਦਿੱਤਾ ਜਾਵੇ ਉਹ ਸਾਰੀ ਚੀਜ਼ਾਂ ਤੇ ਅੱਜ ਤੱਕ ਸਾਹਿਬ ਨੇ ਉਹਨਾਂ ਨੂੰ ਠੀਕ ਠੀਕ ਮੰਨਿਆ ਔਰ ਫਖਰੇ ਕੌਮ ਦਾ ਸਰਦਾਰ ਪਟਕਾ ਸਿੰਘ ਬਾਦਲ ਖੋਹ ਖਤਾਬ ਵਾਪਸ ਲੈਣਾ ਇਹ ਸੁਖਬੀਰ ਬਾਦਲ ਦੀ ਬੜੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਬਾਪ ਨੂੰ ਪੁਰਾਣੀ ਫਖਰੇ ਕੌਮ ਦਾ ਕਿ ਫਖਰ ਕਰਦੇ ਆ ਕਿ ਸਾਡਾ ਗੀੜ ਰਤ ਉਹੀ ਅਕਾਲ ਚੁਕ ਸਭ ਤੋਂ ਉਹ ਵਾਪਸ ਲਿਆ ਜਾਏ ਪਰ ਮੇਰਾ ਖਿਆਲ ਹੈ ਕਿ ਮੌਤ ਤੋਂ ਬਾਅਦ ਖਤਾਬ ਦਿੱਤੇ ਜਾਂਦੇ ਨੇ ਇਹ ਪਹਿਲੀ ਵਾਰ ਹੋਇਆ ਕਿ ਖਤਾਬ ਵਾਪਸ ਲਿਆ ਕਿ ਇਹਨਾਂ ਨੇ ਕੌਮ ਦੇ ਨਾਲ ਗਦਾਰੀ ਕੀਤੀ ਔਰ ਗੁਰੂ ਸਾਹਿਬ ਦੇ ਵਿਧ ਵਿੱਚ ਇਹਨਾਂ ਦਾ ਅਰਥ ਸੀ ਦੇਖੋ ਜਿਹੜਾ ਕਹਿਣਾ ਬੇਅਦਬੀਆਂ ਬਾਰੇ ਉਹਦੇ ਚਿੰਨਾਂ ਦਾ ਪਹਿਲੇ ਦਿਨ ਤੋਂ ਮੈਂ ਕਹਿੰਦਾ ਰਿਆ ਸੀ ਇਹਨਾਂ ਦਾ ਹੱਥ ਹੈ ਪਹਿਲੇ ਦਿਨ ਤੋਂ ਕਹਿੰਦੇ ਰਹੇ ਕਿ ਬੇਦਬੀ ਕਰਾਉਣ ਤੋਂ ਸੁਖਬੀਰ ਬਾਦਲ ਦੀ ਭੂਮਿਕਾ ਹੈ ਕੀ ਕਹਿੰਦੇ ਰਹੇ ਕਿ ਨੀਨਾ ਨੇ ਉਹਦੇ ਸਾਥ ਜਿਹੜਾ ਸਾਥ ਹੈ ਉਹਦੇ ਅਗੇ ਕੋਈ ਕਾਰਵਾਈ ਨਹੀਂ ਕੀਤੀ ਇਥੋਂ ਤੱਕ ਅੱਜ ਮੈਂ ਫੇਰੇ ਜਦੋਂ ਇਹ ਚਾਰੇ ਸੀ ਤੇ ਮੈਨੂੰ ਬੜਾ ਅਫਸੋਸ ਹੋਇਆ ਕਿ ਡਾਕਟਰ ਦਰਜੀਤ ਸਿੰਘ ਅੱਜ ਵੀ ਝੂਠ ਬੋਲ ਰਿਹਾ ਸੀ ਕਿ ਉੱਥੇ ਇਹ ਕਹਿ ਰਿਹਾ ਸੀ ਕਿ ਜਿਹੜਾ ਕੋਈ ਤੁਹਾਡਾ ਦਿੱਲੀ ਦਾ ਜਿਹਨੇ ਕੁਰਾਨ ਸ਼ਰੀਫ ਦੀ ਗਦਬੇ ਚ ਜਿਹਨੂੰ ਸਜ਼ਾ ਹੋਈ ਆ ਉਹ ਕਹਿ ਰਿਹਾ ਸੀ ਕਿ ਇਹਨੇ ਭਗਵੰਤ ਮਾਨ ਨੇ ਗੱਤ ਭਗਵੰਤ ਮਾਨ ਆਪਣੇ ਕਿ ਸਿੰਘ ਲਿਖਦਾ ਹੀ ਨਹੀਂ ਉਹਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਉਹ ਤੇ ਆਪਣੇ ਅੱਗੇ ਲਿਖਦਾ ਹੀ ਨਹੀਂ ਭਗਵੰਤ ਸਿੰਘ ਮਾਨ ਉਹਨੇ ਅੱਜ ਤੱਕ ਨਹੀਂ ਲਿਖਿਆ ਉਹ ਭਗਵੰਤ ਮਾਨ ਲਿਖਦਾ ਤੇ ਅਸੀਂ ਉਹਦੇ ਤੇ ਕਹਿ ਰਹੇ ਹਾਂ ਤੇ ਪਰ ਮੈਂ ਕਹਿੰਦਾ ਡਾਕਟਰ ਸਾਹਿਬ ਉਹ 2011 ਚ ਤੁਹਾਡੀ ਗਵਰਨਮੈਂਟ ਤੁਸੀਂ ਉਸ ਟਾਈਮ ਐਮਐਲਏ ਸੀ ਮੈਂ ਵੀ ਐਮਐਲਏ ਸੀ ਮੈਂ اپੋਜੀਸ਼ਨ ਦਾ ਐਮਐਲਏ ਸੀ ਤੋਂ ਉਹਦੇ ਬਾਅਦ ਮੈਂ ਪੜਿਆ ਮੈਂ 12 ਚ ਪੜਿਆ 11 ਚ ਇਹਨਾਂ ਨੇ ਇਹ ਸਹੀ ਸੌਦਾ ਸਾਥ ਨੂੰ ਇਹਦਾ ਚੋਂ ਲਾਂਚ ਪੇਸ਼ ਕੀਤਾ ਕਿ ਇਹਦੇ ਤੇ ਕੋਈ ਕੇਸ ਨਹੀਂ ਬਣਦੀ ਔਰ ਇਹਦਾ ਜਿਹੜੇ ਜਿਹੜੀ ਹੈ ਐਫਆਈਆਰ ਕੈنسਲੇਸ਼ਨ ਦੀ ਰਿਪੋਰਟ ਅੱਗੇ ਪਾਤੀ ਉਹਦੇ ਤੇ ਵੀ ਇਹਦੇ ਤੇ ਸੂ ਮੋਟਰ ਕਲਕਤਖਸਬ ਦੇ ਜਥੇਦਾਰ ਸਾਹਿਬਾਨ ਨੂੰ ਲੈਣਾ ਚਾਹੀਦਾ ਔਰ ਨਾਲ ਹੀ ਜਿਹੜਾ ਉਸ ਟਾਈਮ ਦੇ ਗਿਆਨੀ ਗੁਰਵਜਨ ਸਿੰਘ ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਹਾਨੂੰ ਵੀ ਅਸੀਂ ਅਲੱਗ ਬਲਾਕੇ ਸਜਾ ਸੁਣਾਵਾਂਗੇ ਦੂਸਰੀ ਚੀਜ਼ ਇਹ ਕਹਿਣਾ ਅਕਾਲਪੁਰ ਸਾਹਿਬ ਦੇ ਜਿਹੜੇ ਆਰਡਰ ਨੇ ਉਹਨਾਂ ਦੇ ਵਿੱਚ ਕਿ ਜਥੇਦਾਰ ਸਿੰਘ ਸਹਿਬਾਨ ਨੂੰ ਪ੍ਰਕਾਸ਼ੇ ਬਦਲ ਤੇ ਸੁਖਵੀਰ ਬਾਦਲ ਨੇ ਆਪਣੇ ਕਰ ਬਲਾ ਉਹਨੇ ਕਬੂਲ ਕੀਤਾ ਕੋ ਉਹਦੇ ਬਾਅਦ ਇਹ ਕਿਹਾ ਕਿ ਤੁਸੀਂ ਸਜਾ ਜਿਹੜੀ ਆ ਉਹਨੂੰ ਮਾਫੀ ਦੋਈ ਅਕਾਲਪੁਰ ਸਾਹਿਬ ਤੋਂ ਇਹਨੇ ਕਬੂਲ ਕੀਤਾ ਉਹਦੇ ਬਾਅਦ ਇਹ ਵੀ ਕਿਹਾ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਉਸ ਵੇਲੇ ਪੈਸੇ ਇਹਨੇ ਲਾ ਕੇ ਉਹਨੂੰ ਜਸਟੀਫਾਈ ਕਰ ਲਈ ਤੁਸੀਂ ਲੋਕਾਂ ਦੇ ਵਿੱਚ ਪੈਸੇ ਲੈ ਉਹ ਵੀ ਉਹਨੇ ਕਬੂਲ ਇਹ ਗੁਨਾਹ ਕਬੂਲ ਕੀਤਾ ਇਹਨੇ ਗੁਨਾਹ ਕਰਨ ਵਾਲਾ ਬੰਦਾ ਕਿਸ ਮੂੰਹ ਦੇ ਨਾਲ ਸਿੱਖ ਕੌਮ ਦੇ ਕੋਲ ਜਾਏਗਾ ਕਿ ਅਸੀਂ ਜਿਹੜੀ ਆ ਅਸੀਂ ਗੁਨਾਹ ਕੀਤੇ ਤੇ ਫਿਰ ਵੀ ਸਾਨੂੰ ਇਹ ਅਸੀਂ ਸਿੱਖ ਕੌਮ ਦੇ ਨਮਾਈਂਦੇ ਆ ਉਹਦੇ ਵਿੱਚ ਨਾਲ ਹੀ ਜਿਹੜੇ 21 ਬੰਦੇ ਇਹੋ ਦੀ ਕੈਬਨਟ ਦੇ ਉਹਨਾਂ ਨੂੰ ਉਹਨਾਂ ਨੇ ਬੁਲਾ ਕੇ ਸੱਜ ਲਾਈ ਤੇ ਉਹਨਾਂ ਨੂੰ ਕਿਹਾ ਕਿ ਗੱਲ ਚ ਪਲਟ ਨੇ ਪਸ਼ਟੀਆਂ ਪਾ ਕੇ ਉਥੇ ਸੇਵਾ ਕਰੋ ਟਾਇਲਟ ਸਾਫ ਕਰੋ ਇਹ ਮੇਰੇ ਖਲਕੇ ਸਿੱਖ ਕੌਮ ਲਈ ਵਾਜ ਇੱਕ ਕਲੰਕਤ ਦੇਣ ਸੀ ਕਿ ਜਿਹਨੂੰ ਸਿੱਖ ਨਮਾਇੰਦਾ ਰਾਜਨੀਤਿਕ ਪਾਰਟੀ ਯਾਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਜਿਹੜੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਟੀ ਧਾਰਮਿਕ ਸੰਸਥਾ ਔਰ ਸ਼ਰਮਣੀ ਅਕਾਲੀ ਦਲ ਸਾਡੀ ਔਰ ਰਾਜਨੀਤਿਕ ਜਿਹੜੀ ਆ ਇਹ ਪਾਰਟੀ ਆ ਉਸ ਰਾਜਨੀਤਿਕ ਪਾਰਟੀ ਨੇ ਸਿੱਖ ਇਤਿਹਾਸ ਨੂੰ ਕਲੰਕਤ ਕਰਨ 'ਚ ਕੋਈ ਕਸਰ ਨਹੀਂ ਛੱਡੀ ਔਰ ਜਿੱਥੇ ਵਲਟੋਏ ਵਰਗਨ ਇੰਦੀ ਪੱਦੀ ਸ਼ਬਦਾਵਲੀ ਜਿਹੜੀ ਕੀਤੀ ਸੀ ਉਹਨਾਂ ਦੇ ਕਿਰਦਾਰ ਤੇ ਵੀ ਜ਼ਰੂਰ ਇਹਨਾਂ ਨੂੰ ਚੈੱਕ ਲਾਉਣਾ ਚਾਹੀਦਾ ਹੈ। ਕੀ ਲੱਗਦਾ ਹੈ ਕਿ ਸਰ ਜਿਸ ਤਰੀਕੇ ਸੇ ਅੱਜ ਅਕਾਲੀ ਦਲ ਕੋ ਸਿਰਿਆ ਕਾਲ ਤੱਕ ਸਾਇਦ ਨੇ ਸਜ਼ਾ ਲਗਾਈ ਗਈ ਹੈ ਸੁਖਬੀਰ ਸਿੰਘ ਬਾਦਲ ਕੋ। ਕੀ ਆਪ ਲੱਗਦਾ ਹੈ ਕਿ ਉਹਨਾਂ ਨੇ ਇੱਕ ਬਾਤ ਹੋਰ ਕਹੀ ਹੈ ਕਿ ਅਬ ਇੱਕ ਮੈਂਬਰਸ਼ਿਪ ਡਰਾਈਵ ਜੋ ਹੈ ਉਹ ਅਕਾਲੀ ਦਲ ਕੇ ਲਈ ਚਲਾਈ ਜਾਏ। ਕੀ ਲੱਗਦਾ ਹੈ ਕਿ ਇਸ ਸੇ ਅਕਾਲੀ ਦਲ ਮਜ਼ਬੂਤ ਹੋਗਾ? ਇਹ ਦੇਖੀਏ ਜੀ